ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦਾ ਦਿਨ ਸਿੱਖ ਸਿਆਸਤ ਜਾਂ ਅਕਾਲੀ ਸਿਆਸਤ ਜਾਂ ਪੰਜਾਬ ਦੀ ਸਿਆਸਤ ਲਈ ਕਹਿ ਲਓ ਕਾਫੀ ਅਹਿਮ ਰਿਹਾ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀਨਾਮਾ ਲਿਖ ਕੇ ਦਿੱਤਾ। ਦੂਜੀ ਗੱਲ, ਅਕਾਲ ਤਖਤ ਸਾਹਿਬ ਤੋਂ ਜਾਣ ਤੋਂ ਪਹਿਲਾਂ ਪ੍ਰੇਮ ਸਿੰਘ ਚੰਦੂਮਾਜਰਾ ਤੇ ਗੁਰਪ੍ਰਤਾਪ ਸਿੰਘ ਵਡਾਲਾ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਗਏ, ਉਹਨਾਂ ਦੇ ਮਾਪਿਆਂ ਨਾਲ ਮੁਲਾਕਾਤ ਕੀਤੀ। ਤੀਜੀ ਘਟਨਾ ਮੈਂ ਸਮਝਦਾ ਇਹ ਵੀ ਵੱਡੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਤੇ ਮੌਜੂਦਾ ਜਥੇਦਾਰ ਤਖਤ ਦਮਦਮਾ ਸਾਹਿਬ, ਉਹਨਾਂ ਨਾਲ ਮੁਲਾਕਾਤ ਕੀਤੀ ਬਾਗੀ ਲੀਡਰਾਂ ਨੇ। ਸੋ ਇਹ ਸਾਰੀਆਂ ਗੱਲਾਂ ਦਾ ਕੀ ਇੰਪੈਕਟ ਪਏਗਾ, ਇਹ ਤੇ ਆਪਾਂ ਚਰਚਾ ਕਰਦੇ ਹਾਂ। ਤੇ ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਦੇਖੋ, ਗੱਲ ਇਹ ਹੈ ਕਿ ਅਕਾਲੀ ਦਲ ਦੇ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪੂਰੀ ਤਰ੍ਹਾਂ ਫਸਾਉਣ ਲਈ ਇੱਕ ਚੱਕਰਵਿਊ ਜਿਹੜਾ ਰਚਿਆ ਗਿਆ ਸੀ, ਉਹਦਾ ਇੱਕ ਸੀਨ ਅੱਜ ਉਹਦਾ ਅੰਤ ਹੋਇਆ। ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਵੱਡੀ ਗਿਣਤੀ 'ਚ, ਜਿਹਦੇ ਸੀਨੀਅਰ ਮੈਂਬਰ ਨੇ, ਉਹ ਪਹੁੰਚੇ ਅਕਾਲ ਤਖਤ ਸਾਹਿਬ। ਮੈਂ ਦੇਖ ਰਿਹਾ ਸੀ ਵੀਡੀਓ ਜਿਹਦੇ 'ਚ ਪ੍ਰੇਮ ਸਿੰਘ ਚੰਦੂਮਾਜਰਾ, ਸਰਜੀਤ ਸਿੰਘ ਰੱਖੜਾ, ਬੀਬੀ ਜਗੀਰ ਕੌਰ ਔਰ ਕਿਰਨਜੀਤ ਕੌਰ, ਭਾਈ ਮਨਜੀਤ ਸਿੰਘ, ਗੁਰਪ੍ਰਤਾਪ ਸਿੰਘ ਵਡਾਲਾ, ਚਰਨਜੀਤ ਸਿੰਘ ਬਰਾੜ ਔਰ ਪਰਮਿੰਦਰ ਸਿੰਘ ਢੀਂਡਸਾ, ਗਗਨਜੀਤ ਸਿੰਘ ਬਰਨਾਲਾ, ਤਜਿੰਦਰਪਾਲ ਸਿੰਘ ਸੰਧੂ, ਕਾਫੀ ਵੱਡੀ ਗਿਣਤੀ 'ਚ ਜਿਹੜੇ ਬਾਗੀ ਅਕਾਲੀ ਉੱਥੇ ਇਕੱਠੇ ਹੋਏ ਸੀ। ਅਰਦਾਸ ਕੀਤੀ ਗਈ ਔਰ ਅਰਦਾਸ ਤੋਂ ਬਾਅਦ ਜਿਹੜਾ ਹੈ ਉਹ ਗਿਆਨੀ ਰਘਬੀਰ ਸਿੰਘ ਦੇ ਸਾਹਮਣੇ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਆਪਣਾ ਲਿਖਤੀ ਮਾਫੀਨਾਮਾ ਪੇਸ਼ ਕੀਤਾ। ਉਹ ਜਦੋਂ ਮਾਫੀਨਾਮਾ ਮੈਂ ਪੜ੍ਹਿਆ, ਉਹਦੇ 'ਚ ਮੈਨੂੰ ਕਿਤੇ ਵੀ ਇਹ ਨਹੀਂ ਨਜ਼ਰ ਆਇਆ ਕਿ ਇਹਨਾਂ ਲੀਡਰਾਂ ਨੇ ਆਪਣੀ ਕੋਈ ਗਲਤੀ ਮੰਨੀ ਹੈ। ਮੈਂ ਤੁਹਾਨੂੰ ਨਾ ਉਹ ਮਾਫੀਨਾਮੇ ਦੇ ਜਿਹੜੇ ਗਲਤੀਆਂ ਨੇ, ਚਾਰ ਗਲਤੀਆਂ ਜਿਹੜੀਆਂ ਇਹਨਾਂ ਨੇ ਮੰਨੀਆਂ ਨੇ, ਉਹੀ ਸੁਣਾ ਦਿੰਦਾ। ਹੁਣ ਦੇਖੋ, ਲਿਖਦੇ ਨੇ, ਪਹਿਲੀ ਗੱਲ, ਕਿ ਜੀ ਸਲਾਬਤਪੁਰਾ ਵਿਖੇ ਦੋ ਹਜ਼ਾਰ ਸੱਤ ਵਿੱਚ ਸੱਚਾ ਸੌਦਾ ਡੇਰੇ ਦੇ ਮੁਖੀ ਗੁਰਮੀਤ ਰਾਮ ਰਹੀਮ ਵੱਲੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਅੰਮ੍ਰਿਤ ਛਕਾਉਣ ਦੀ ਨਕਲ ਕਰਦਿਆਂ ਉਸੇ ਤਰ੍ਹਾਂ ਦੇ ਵਸਤਰ ਧਾਰਨ ਕਰਕੇ ਅੰਮ੍ਰਿਤ ਛਕਾਉਣ ਦਾ ਸਵਾਂਗ ਰਚਿਆ ਗਿਆ। ਇਸ ਵਿਰੁੱਧ ਉਸ ਸਮੇਂ ਪੁਲਿਸ ਕੇਸ ਵੀ ਦਰਜ ਹੋਇਆ, ਪਰ ਬਾਅਦ ਵਿੱਚ ਇਸ ਅਵਗਿਆ ਲਈ ਜ਼ਿੰਮੇਵਾਰ ਵਿਅਕਤੀਆਂ ਨੂੰ ਸਜ਼ਾ ਦੇ ਭਾਗੀ ਬਣਾਉਣ ਲਈ ਅਗਲੇਰੀ ਕਾਰਵਾਈ ਕਰਨ ਦੀ ਥਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਇਹ ਕੇਸ ਵਾਪਸ ਲੈ ਲਿਆ। ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਇਹ ਨਹੀਂ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਕੇਸ ਵਾਪਸ ਲੈ ਲਿਆ, ਨਹੀਂ ਨਹੀਂ, ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਤਾਂ ਇੱਕ ਅੱਖਰ ਨਹੀਂ ਬੋਲੇ ਇਹ ਸਾਰੇ ਜਿਹੜੀਆਂ ਇਹਨਾਂ ਨੇ ਮਾਫੀਨਾਮਾ ਲਿਖਿਆ ਹੈ ਬਾਗੀ ਲੀਡਰਾਂ ਨੇ। ਸੋ ਕੇਸ ਵਾਪਸ ਲੈ ਲਿਆ ਉਸ ਵੇਲੇ ਦੀ ਅਕਾਲੀ ਸਰਕਾਰ ਨੇ। ਇੱਕ ਤਾਂ ਗਲਤੀ ਇਹ ਕੀਤੀ, ਦੂਜੀ ਗਲਤੀ ਕੀ ਕੀਤੀ? ਉਪਰੋਕਤ ਘਟਨਾਕ੍ਰਮ ਨੂੰ ਮੁੱਖ ਰੱਖਦਿਆਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਮਤਲਬ ਸਵਾਂਗ ਰਚਣ ਵਾਲੀ ਘਟਨਾ ਨੂੰ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੰਬੰਧਿਤ ਡੇਰੇਦਾਰ ਨੂੰ ਸਿੱਖ ਪੰਥ ਵਿੱਚੋਂ ਛੇਕ ਦਿੱਤਾ ਗਿਆ ਸੀ ਅਤੇ ਸਿੱਖ ਪੰਥ ਨੂੰ ਉਸ ਨਾਲ ਕੋਈ ਵੀ ਸਰੋਕਾਰ ਨਾ ਰੱਖਣ ਦਾ ਬਾਕਾਇਦਾ ਹੁਕਮਨਾਮਾ ਵੀ ਜਾਰੀ ਕੀਤਾ ਗਿਆ ਸੀ। ਪਰ ਉਸ ਸਮੇਂ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਤੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਪ੍ਰਭਾਵ ਦੀ ਵਰਤੋਂ ਕੀਤੀ, ਡੇਰੇਦਾਰ ਨੂੰ ਮਾਫ ਕਰਵਾ ਦਿੱਤਾ, ਜਿਸ ਸੰਬੰਧੀ ਆਪ ਜੀ ਉਸ ਸਮੇਂ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੁਲਾ ਕੇ ਸਪਸ਼ਟੀਕਰਨ ਲੈ ਸਕਦੇ ਹੋ ਅਤੇ ਇਸ ਨੂੰ ਸਹੀ ਠਹਿਰਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਖਬਾਰਾਂ ਵਿੱਚ ਲਗਭਗ ਨੱਬੇ ਲੱਖ ਰੁਪਏ ਖਰਚ ਕੇ ਇਸ਼ਤਿਹਾਰਬਾਜ਼ੀ ਵੀ ਕੀਤੀ ਗਈ, ਪਰ ਸਿੱਖ ਪੰਥ ਦੇ ਰੋਹ ਤੇ ਰੋਸ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਨੂੰ ਇਸ ਫੈਸਲੇ ਤੋਂ ਪਿੱਛੋਂ ਹਟਣਾ ਪਿਆ। ਇਹ ਗੱਲ ਵੀ, ਇਹ ਗਲਤੀ ਵੱਡੀ ਹੈ, ਦੋ ਤਿੰਨ ਗਲਤੀਆਂ ਨੇ ਕਿਸਮ ਦੀਆਂ ਕਿ ਸ਼੍ਰੋਮਣੀ ਕਮੇਟੀ ਨੇ ਜਾਇਜ਼ ਠਹਿਰਾਉਣ ਲਈ ਉਹ ਦਿੱਤਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੁਲਾਇਆ ਗਿਆ ਘਰੇ, ਇਹ ਸਾਰੀਆਂ ਗੱਲਾਂ ਇਹਦੇ ਚ ਆਪ ਕਿਤੇ ਨਹੀਂ। ਜਿੰਨੇ ਵੀ ਮਾਫੀ ਮੰਗਣ ਵਾਲੇ, ਕਾਹਦੀ ਮਾਫੀ ਮੰਗ ਰਹੇ ਹੋ? ਇਹ ਤਾਂ ਤੁਸੀਂ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਨੂੰ ਫਸਾ ਰਹੇ ਹੋ ਜਾਂ ਉਸ ਵੇਲੇ ਦੀ ਜਿਹੜੀ ਹੈ ਜਿਹੜੀ ਸਰਕਾਰ ਦੇ ਨਾਂ ਤੇ ਪ੍ਰਕਾਸ਼ ਸਿੰਘ ਬਾਦਲ ਜਾਂ ਗ੍ਰਹਿ ਮੰਤਰੀ ਜਾਂ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ। ਹੁਣ ਆ ਜਾਓ ਤੀਜੀ ਗੱਲ। ਤੀਜੀ ਗਲਤੀ ਜਿਹੜੀ ਮੰਨੀ, ਉਹ ਕਹਿੰਦੇ ਜੀ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਬੁਰਜ ਜਵਾਹਰ ਸਿੰਘ ਵਾਲਾ ਫਰੀਦਕੋਟ ਦੇ ਗੁਰਦੁਆਰਾ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਕੁਝ ਅਨਸਰਾਂ ਵੱਲੋਂ ਚੋਰੀ ਕਰਕੇ ਇਸ ਦੇ ਇੱਕ ਸੌ ਦਸ ਅੰਗਾਂ ਦੀ ਬਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਬਰਗਾੜੀ ਦੇ ਗੁਰਦੁਆਰਾ ਸਾਹਿਬ ਨੇੜੇ ਜ਼ਮੀਨ ਤੇ ਸੁੱਟ ਕੇ ਬੇਅਦਬੀ ਕੀਤੀ ਗਈ। ਇਸ ਨਾਲ ਸਿੱਖ ਪੰਥ ਵਿੱਚ ਭਾਰੀ ਰੋਸ ਫੈਲ ਗਿਆ, ਪਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਉਸ ਸਮੇਂ ਦੇ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਇਸ ਮਾਮਲੇ ਦੀ ਨਾ ਤਾਂ ਸਮੇਂ ਸਿਰ ਸਹੀ ਜਾਂਚ ਕਰਵਾ ਸਕੇ, ਨਾ ਹੀ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਵਿੱਚ ਸਫਲ ਹੋਏ। ਇਸ ਨਾਲ ਪੰਜਾਬ ਦੇ ਹਾਲਾਤ ਵਿਗੜੇ ਅਤੇ ਕੋਟਕਪੂਰਾ ਬਹਿਬਲ ਕਲਾਂ ਵਿੱਚ ਦੁਖਦਾਈ ਕਾਂਡ ਵਾਪਰੇ। ਇਹਨਾਂ ਕਾਂਡਾਂ ਲਈ ਜ਼ਿੰਮੇਵਾਰ ਅਧਿਕਾਰੀਆਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਵਾਬਦੇਹ ਨਹੀਂ ਬਣਾ ਸਕੀ। ਹੁਣ ਇੱਥੇ ਵੀ ਇਹ ਪ੍ਰੇਮ ਸਿੰਘ ਚੰਦੂਮਾਜਰਾ ਇਹ ਜਾਂ ਹੋਰ ਲੀਡਰ ਸੁਰਜੀਤ ਸਿੰਘ ਰੱਖੜਾ, ਇਹ ਸਾਰੇ ਉਸ ਵੇਲੇ ਸਰਕਾਰ ਦਾ ਹਿੱਸਾ ਸੀ, ਪਰ ਇਸ ਦੇ ਬਾਵਜੂਦ ਇਹ ਕਹਿ ਰਹੇ ਨੇ ਕਿ ਇਹ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ, ਮਤਲਬ ਦੋਨੇ ਪਿਓ ਪੁੱਤ, ਹਾਲਾਂਕਿ ਪਿਓ ਦਾ ਨਾਮ ਨਹੀਂ, ਸੁਖਬੀਰ ਸਿੰਘ ਬਾਦਲ ਦਾ ਨਾਮ ਆ ਰਿਹਾ ਹੈ ਕਿ ਗਲਤੀਆਂ ਕੀਤੀਆਂ, ਗਲਤੀਆਂ ਵੱਡੀਆਂ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਫੇਰ ਆ ਜਾਓ, ਇਹ ਵੀ ਗਲਤੀ ਹੈ ਜਿਹੜੀ ਚੌਥੀ ਉਹਨਾਂ ਨੇ ਲਿਖੀ। ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਇੱਕ ਹੋਰ ਵੱਡੀ ਗਲਤੀ ਕਰਦਿਆਂ ਸੁਮੇਧ ਸੈਣੀ ਨੂੰ ਪੰਜਾਬ ਦਾ ਪੁਲਿਸ ਮੁਖੀ ਲਾਇਆ, ਜੋ ਰਾਜ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਸਿੱਖ ਨੌਜਵਾਨਾਂ ਨੂੰ ਸ਼ਹੀਦ ਕਰਨ ਲਈ ਬਦਨਾਮ ਸੀ, ਅਤੇ ਇੱਕ ਪੁਲਿਸ ਕਰਮੀ ਇਜ਼ਹਾਰ ਆਲਮ, ਜਿਸ ਨੇ ਆਲਮ ਸੈਨਾ ਦਾ ਗਠਨ ਕੀਤਾ, ਉਸ ਦੀ ਪਤਨੀ ਨੂੰ ਟਿਕਟ ਦੇ ਕੇ ਥਾਪੜਾ ਦਿੱਤਾ ਅਤੇ ਚੀਫ ਪਾਰਲੀਮੈਂਟਰੀ ਸੈਕਟਰੀ ਬਣਾਇਆ। ਇੱਥੇ ਅਸੀਂ ਇਹ ਵੀ ਵਰਣਨ ਕਰਨਾ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਦੋ ਹਜ਼ਾਰ ਬਾਰਾਂ ਵਿੱਚ ਬਣੀ ਸਰਕਾਰ ਅਤੇ ਇਸ ਤੋਂ ਪਹਿਲੀਆਂ ਅਕਾਲੀ ਸਰਕਾਰਾਂ ਵੀ ਲੋਕਾਂ ਨਾਲ ਵਾਅਦੇ ਕਰਨ ਦੇ ਬਾਵਜੂਦ ਰਾਜ ਵਿੱਚ ਹੋਏ ਝੂਠੇ ਪੁਲਿਸ ਮੁਕਾਬਲਿਆਂ ਦੀ ਕਮਿਸ਼ਨ ਬਣਾ ਕੇ ਨਿਰਪੱਖ ਜਾਂਚ ਕਰਾਉਣ ਅਤੇ ਪੀੜਤਾਂ ਨੂੰ ਰਾਹਤ ਦੇਣ ਵਿੱਚ ਅਸਫਲ ਰਹੀਆਂ। ਇਹ ਜਿਹੜੀ ਚਿੱਠੀ ਅਕਾਲ ਤਖਤ ਸਾਹਿਬ ਤੇ ਦਿੱਤੀ ਹੈ, ਇਹਦੇ 'ਚ ਬਿਲਕੁਲ ਸਪਸ਼ਟ ਤੌਰ ਤੇ ਗੱਲਾਂ ਸਪਸ਼ਟ ਹੁੰਦੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਮਤਲਬ ਕਿ ਸੁਖਬੀਰ ਸਿੰਘ ਬਾਦਲ ਜਾਂ ਉਦੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ, ਇਹ ਦੋਨੇ ਜ਼ਿੰਮੇਵਾਰ ਨੇ ਸਾਰੀਆਂ ਗੱਲਾਂ ਲਈ।
ਸੁਮੇਧ ਸੈਣੀ ਨੂੰ ਲੈ ਕੇ ਆਉਣਾ, ਹਜ਼ਾਰ ਆਲਮ ਦੀ ਗੱਲ, ਝੂਠੇ ਮੁਕਾਬਲਿਆਂ ਬਾਰੇ ਜਿੰਨੀਆਂ ਵੀ ਗਲਤੀਆਂ ਉਹਨਾਂ ਨੇ ਗਿਣਾਈਆਂ ਨੇ। ਹੁਣ ਸਵਾਲ ਉੱਠਦਾ ਕਿ ਕੀ ਇਹਦਾ ਕੋਈ ਪ੍ਰਭਾਵ ਪਊ? ਦੇਖੋ, ਇਸ ਗੱਲ ਦੇ ਵਿੱਚ ਇਹ ਗੱਲ ਤਾਂ ਸਪਸ਼ਟ ਹੋ ਗਈ ਕਿ ਜਿਹੜੇ ਗੱਲਾਂ ਲੋਕ ਕਹਿੰਦੇ ਸੀ, ਹੁਣ ਉਹ ਕਹਿ ਉਹ ਲੀਡਰ ਕਹਿਣ ਲੱਗੇ ਜਿਹੜੇ ਉਸ ਵੇਲੇ ਸਰਕਾਰ ਦੇ ਨਾਲ ਸੀ। ਇਹਦਾ ਮਤਲਬ ਲੋਕ ਸੱਚ ਬੋਲ ਰਹੇ ਸੀ, ਲੋਕ ਸੱਚੇ ਦੋਸ਼ ਲਾ ਰਹੇ ਸੀ। ਲੋਕਾਂ ਨੇ ਕਿਉਂ ਰਿਜੈਕਟ ਕੀਤਾ, ਇਹ ਗੱਲ ਹੁਣ ਸਪਸ਼ਟ ਹੋ ਗਈ। ਲੋਕਾਂ ਨੇ ਦੁਬਾਰਾ ਕਿਉਂ ਨਹੀਂ ਮੂੰਹ ਲਾਇਆ ਅਕਾਲੀਆਂ ਨੂੰ, ਇਹ ਗੱਲ ਇਹਨਾਂ ਗਲਤੀਆਂ ਮੰਨਣ ਤੋਂ ਇਸ ਗਲਤੀ ਨਾਮੇ ਨੇ ਸਪਸ਼ਟ ਕਰ ਦਿੱਤੀ ਹੈ। ਇਹ ਤਾਂ ਗੱਲ ਸਪਸ਼ਟ ਹੈ, ਕਿਉਂਕਿ ਕਿਸੇ ਹੋਰ ਨੇ ਨਹੀਂ, ਇਹ ਉਹ ਬੰਦਿਆਂ ਨੇ ਗਲਤੀਆਂ ਮੰਨੀਆਂ ਨੇ ਜਿਹੜੇ ਆਪ ਉਸ ਵੇਲੇ ਅਕਾਲੀ ਸਰਕਾਰ ਦਾ ਹਿੱਸਾ ਸੀ। ਇਹ ਵੱਖਰੀ ਗੱਲ ਹੈ ਕਿ ਹੁਣ ਇੱਕ ਐਸੀ ਸਿਚੁਏਸ਼ਨ ਆ ਗਈ ਜਿਹਦੇ ਵਿੱਚ ਉਹ ਉਸ ਵੇਲੇ ਦੇ ਡਿਪਟੀ ਸੀਐਮ ਅੱਜ ਕੱਲ੍ਹ ਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਫਸਾਉਣਾ ਚਾਹੁੰਦੇ ਨੇ, ਔਰ ਹਾਲ ਦੀ ਘੜੀ ਇੱਕ ਕਿਸਮ ਦਾ ਫਸਾ ਹੀ ਦਿੱਤਾ ਹੈ। ਉਹਨਾਂ ਦਾ ਸੰਕਟ ਵੱਧ ਗਿਆ, ਭਾਵੇਂ ਕਿ ਉਹ ਬੁਲਾ ਬੁਲਾ ਕੇ ਆਪਣੇ ਬਣਾਏ ਹੋਏ ਅਹੁਦੇਦਾਰਾਂ ਤੋਂ, ਚਾਹੇ ਉਹ ਯੂਥ ਵਿੰਗ ਦੇ ਹੋਣ, ਇਸਤਰੀ ਅਕਾਲੀ ਦਲ ਦੇ, ਸ਼੍ਰੋਮਣੀ ਕਮੇਟੀ ਦੇ, ਜ਼ਿਲ੍ਹਾ ਜਥੇਦਾਰ, ਸਭ ਦੇ ਭਰੋਸੇ ਦੇ ਵੋਟ ਜਿੱਤੀ ਜਾਣ, ਲੇਕਿਨ ਗੱਲ ਤਾਂ ਲੋਕਾਂ ਦੇ ਭਰੋਸੇ ਦੀ ਹੁੰਦੀ ਹੈ। ਲੋਕਾਂ ਦਾ ਭਰੋਸਾ ਨਹੀਂ ਉਹ ਜਿੱਤ ਸਕੇ। ਇਹ ਗੱਲ ਤਾਂ ਆਪਣੇ ਪਿਛਲੇ ਸਾਰੀਆਂ ਜਿੰਨੀਆਂ ਵੋਟਾਂ ਪਈਆਂ ਨੇ, ਚਾਹੇ ਤਾਂ ਉਹ ਸਤਾਰਾਂ ਦੀਆਂ ਹੋਣ, ਬਾਈ ਦੀਆਂ ਹੋਣ, ਆ ਚੌਵੀ ਦੀਆਂ ਲੋਕ ਸਭਾ ਦੀਆਂ ਹੋਣ, ਉੱਨੀ ਦੀਆਂ ਲੋਕ ਸਭਾ ਦੀਆਂ ਹੋਣ, ਲਗਾਤਾਰ ਅਕਾਲੀਆਂ ਦਾ ਗ੍ਰਾਫ ਨੀਚੇ ਥੱਲੇ ਨੂੰ ਆਉਂਦਾ ਗਿਆ। ਹੁਣ ਜਿਹੜੀ ਨਵੀਂ ਕਹਾਣੀ ਬਣ ਰਹੀ ਹੈ, ਉਹਦੇ ਵਿੱਚ ਲੱਗ ਨਹੀਂ ਰਿਹਾ ਕਿ ਹੁਣ ਕਿਸੇ ਤਰੀਕੇ ਨਾਲ ਇਹ ਅਕਾਲੀ ਦਲ ਦੇ ਵਿੱਚ ਜਿਹੜੀ ਹੈ ਏਕਤਾ ਹੋਣ ਦੀ ਸੰਭਾਵਨਾ ਬਚੀ ਹੈ। ਹੁਣ ਧੜਾ ਇੱਕੋ ਹੀ ਹੈ, ਮੈਂ ਪਹਿਲਾਂ ਵੀ ਇੱਕ ਵਾਰੀ ਕਿਹਾ ਸੀ ਕਿ ਅਕਾਲੀ ਦਲ ਬਚ ਸਕਦਾ ਹੈ ਜੇ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਦੀ ਕੁਰਬਾਨੀ ਦੇਵੇ। ਹੁਣ ਤਾਂ ਉਹਨਾਂ ਦੀ ਪ੍ਰਧਾਨਗੀ ਵੱਡੇ ਪੱਧਰ ਤੇ ਲੋਕ ਮੰਗਣ ਲੱਗੇ ਨੇ ਵੀ ਛੱਡ ਦਿਓ, ਤੇ ਝੁੰਦਾ ਕਮੇਟੀ ਦੀ ਰਿਪੋਰਟ ਵੀ ਹੁਣ ਤਾਂ ਸਾਹਮਣੇ ਆ ਗਈ, ਤੇ ਹਰਿੰਦਰਪਾਲ ਸਿੰਘ ਚੰਦੂਮਾਜਰਾ ਤੇ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਉਸ ਵੇਲੇ ਕਮੇਟੀ ਦੇ ਮੈਂਬਰ ਸੀ, ਉਹਨਾਂ ਨੇ ਉਹ ਨਸ਼ਰ ਕਰਤੀ, ਜਿਹਦੇ ਚ ਵੈਸੇ ਹੀ ਇਹ ਦੋ ਟਰਮਾਂ ਤੋਂ ਬਿਨਾਂ ਉਹਦੀਆਂ ਸਿਫਾਰਸ਼ਾਂ ਦੇ ਮੁਤਾਬਕ ਕੋਈ ਪ੍ਰਧਾਨ ਨਹੀਂ ਰਹਿ ਸਕਦਾ। ਮਤਲਬ ਹਾਲਾਤ ਵੀ ਐਸੇ ਬਣ ਗਏ। ਹੁਣ ਇਹ ਹਾਲਾਤ ਨਾਲ ਕਿਵੇਂ ਨਜਿੱਠਣਾ, ਇਹ ਦੇਖਣ ਵਾਲੀ ਗੱਲ ਹੈ। ਭਾਵੇਂ ਕਿ ਹਲਕਾ ਇੰਚਾਰਜ, ਜ਼ਿਲ੍ਹਾ ਇੰਚਾਰਜ ਜਾਂ ਸਮਝੋ ਵੀ ਹੋਰ ਅਹੁਦੇਦਾਰ ਇਹ ਕਹਿ ਰਹੇ ਨੇ ਕਿ ਸਾਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਭਰੋਸਾ ਹੈ, ਪਰ ਵੱਡੀ ਲੀਡਰਸ਼ਿਪ ਜਿਹੜੀ ਹੈ ਉਹਨਾਂ ਨਾਲ ਬੰਦਿਆਂ ਦੀ ਗਿਣਤੀ ਘੱਟ ਹੈ। ਲੀਡਰਾਂ ਦੀ, ਜਿਹੜੇ ਸੀਨੀਅਰ ਲੀਡਰ ਨੇ, ਉਹਨਾਂ ਨਾਲ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਦੋ ਲੀਡਰ ਇਹ ਨੇ। ਫਿਰ ਅਗਲੀ ਕਤਾਰ ਕਹਿ ਲਓ ਜਾਂ ਇਹਨਾਂ ਦੇ ਨਾਲ ਦੇ ਵਿਰਸਾ ਸਿੰਘ ਵਲਟੋਹਾ ਤੇ ਫਿਰ ਜਾਂ ਇਕਬਾਲ ਸਿੰਘ ਝੁੰਦਾ, ਹੋਰ ਜ਼ਿਆਦਾ ਲੀਡਰ ਇੱਧਰ ਨੇ ਜਿਹੜਾ ਬਾਗੀ ਧੜਾ ਹੈ। ਸੋ ਇਸ ਹਾਲਾਤ 'ਚ ਇੱਕ ਵੱਡੀ ਚੁਣੌਤੀ ਜਿਹੜੀ ਖੜ੍ਹੀ ਹੋਈ ਹੈ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ, ਤੇ ਇਸ ਚੁਣੌਤੀ ਦੇ ਦਰਮਿਆਨ ਇਹ ਜਿਹੜਾ ਗਲਤੀਨਾਮਾ ਆਇਆ, ਇਹਦੇ ਨਾਲ ਕਿਵੇਂ ਨਜਿੱਠਦੇ ਨੇ ਬਾਦਲ ਸਾਹਿਬ, ਇਹ ਦੇਖਣਾ ਪਏਗਾ। ਤੇ ਇਹ ਵੀ ਦੇਖਣਾ ਪਏਗਾ ਕਿ ਗਿਆਨੀ ਰਘਬੀਰ ਸਿੰਘ ਤੇ ਬਾਕੀ ਜਥੇਦਾਰ ਸਾਹਿਬਾਨ ਦਾ ਕੀ ਰੋਲ ਹੋਏਗਾ, ਕੀ ਭੂਮਿਕਾ ਹੋਏਗੀ। ਆਉਂਦੇ ਸਮੇਂ 'ਚ ਆਪਾਂ ਦੇਖਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।